ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦੋਸਤਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਰੋਡੇ ਪਿੰਡ ਦੇ ਵਿੱਚ ਆ, ਤੇ ਰੋਡੇ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ ਵਾ। ਤੇ ਇਹ ਪਿੰਡ ਮਿੱਤਰੋ ਬਾਘੇ ਪੁਰਾਣੇ ਤੋਂ 4-5 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ। ਰੋਡੇ ਪਿੰਡ ਦੇ ਵਿੱਚ ਤਿੰਨ ਜਾਨਵਰ ਦਿਖਾਵਾਂਗੇ, ਇੱਕ ਤੋਕੜ ਗੱਬਣ ਮੱਝ ਚੈੱਕ ਪਾਸ ਤੇ ਇੱਕ ਕੱਟੀ, ਤੇ ਕੱਟਾ ਹਜੇ ਰੋਜ਼ ਦੇ ਵੇਚਣਾ ਨਹੀਂ, ਫਿਰ ਦੋ ਹੀ ਰਹਿ ਗਏ। ਗੱਲਬਾਤ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਭਰਾ, ਪੂਰੇ ਵਧੀਆ ਭਰਾ।
ਸਿਹਤਾਂ ਠੀਕ ਆ? ਠੀਕ ਆ ਬਾਈ, ਪਹਿਲਾਂ ਤਾਂ ਐਂ ਦੱਸ ਵੀ ਮੱਝ ਕਿੰਨੇ ਚਿਰ ਦੀ ਗੱਭਣ?
ਵੀਰੇ 4.5 ਮਹੀਨੇ ਦੀ ਗੱਭਣ ਆ, ਠੀਕ ਆ। ਆਪਣੀ ਚੈੱਕ ਕਰਾਈ ਵੀ ਆ, ਕੋਈ ਵੀ ਬੰਦਾ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਕੇ ਲਿਜਾ ਸਕਦਾ।
ਚੈੱਕ ਕਰਾਏ ਤੋਂ ਬਿਨਾਂ ਦੇਣੀ ਵੀ ਠੀਕ ਆ ਬਾਈ।
ਦੇਣੀ ਵੀ ਨਹੀਂ ਬਾਈ। ਹਾਂਜੀ ਹਾਂਜੀ।
ਦੁੱਧ ਵੀਰੇ ਕਿੰਨਾ?
ਦੁੱਧ ਵੀਰੇ 5 ਕਿਲੋ ਦੁੱਧ ਆ, ਯਾਨੀ ਕਿ ਹਨਾ ਅੱਜ ਹੀ ਆਈ ਆ, ਇੱਕ ਟਾਈਮ ਮਿਲਦੀ ਆ।
ਠੀਕ ਆ, ਇੱਕ ਟਾਈਮ ਮਿਲਦੀ ਆ।
ਹਾਂ, ਪਹਾੜੇ ਤੇ।
ਠੀਕ ਆ ਵੀਰੇ, ਤੇ ਚਵਾਈ ਚੁਈ ਕਿਵੇਂ ਲੱਗੀ ਆ ਬਾਈ?
ਚੁਆਈ ਚੁਈ ਚੰਗੀ ਆ ਵੀਰੇ, ਬਹੁਤ ਵਧੀਆ।
ਠੀਕ ਆ ਵੀਰੇ, ਤੇ ਬੱਚਾ ਵੀਰੇ ਇਹਦਾ?
ਹਾਂਜੀ। ਬੱਚਾ ਹੈ ਨਹੀਂ ਬਾਈ।
ਠੀਕ ਆ, ਕਿੰਨੇ ਦੀ ਦੇ ਦਈਏ ਵੀਰੇ?
ਵੀਰੇ ਮੁੱਲ ਤਾਂ ਆਪਾਂ ਫੋਨ ਤੇ ਕਰ ਲਾਂਗੇ।
ਠੀਕ ਆ ਬਾਈ, ਤੇ ਮੰਨ ਲਾ ਜਾਇਜ਼ ਹੀ ਹੋਊਗਾ ਵੈਸੇ, ਲੇਵਾ ਲੂਵਾ ਬਹੁਤ ਚੰਗਾ ਹਨਾ, ਥੱਲੋਂ ਚੰਗੀ ਹੈ ਹਨਾ ਬਾਈ?
ਹਾਂਜੀ ਹਾਂਜੀ। ਤੇ ਥਣ ਲੇਵੇ ਦੀ ਬਹੁਤ ਸਾਫ ਆ, ਨੇੜੇ ਕਰਕੇ ਵਿਖਾ ਦੀ ਬਾਈ। ਹਾਂ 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 ਬਾਈ, ਪੂਰੀ ਜ਼ਿਆਦੇ ਵੀਰੇ।
ਠੀਕ ਆ।
ਹਾਂਜੀ। ਇਹ ਦੂਜਾ ਸੂਆ ਸੂਈ ਵੀ ਆ।
4.5 ਮਹੀਨਿਆਂ ਦੀ ਬਾਈ।
ਹਾਂਜੀ, 4.5 ਦੂਜਾ ਸੂਈ ਵੀ ਆ, ਤੀਜੇ ਵਾਸਤੇ ਗੱਭਣਾ ਬਾਈ।
ਠੀਕ ਆ, ਦੂਜਾ ਸੂਆ ਸੂਈ ਹੋਈ ਹੈ, ਤੀਜੇ ਸੂਏ ਵਾਸਤੇ 4.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਹਾਂਜੀ ਹਾਂਜੀ। ਥੋੜੇ ਨਰਮ ਘਰੋਂ ਆਈ ਕਰਕੇ ਲਿੱਸੀ ਆ ਥੋੜੀ ਜ਼ਰੂਰ ਹਨਾ, ਪਰ ਅੱਖਾਂ ਉੱਖਾਂ ਦੇ ਨਿਸ਼ਾਨ ਸਾਰੇ ਨੀਲੀ ਰਾਵੀ ਦੀ ਪੂਰੀ ਪਿਓਰ ਆ ਬਾਈ।
ਹਾਂ, ਥੋੜੀ ਜੀ ਮੰਨ ਲਓ ਸਾਂਭ ਸੰਭਾਲ ਘੱਟ ਹੋਈ ਹੋਈ ਹੈ ਵਿਚਾਰੀ ਦੀ। ਠੀਕ ਆ ਬਾਈ। ਤੇ ਵੀਰੇ ਮੰਨ ਲਾ ਇਹਦਾ ਫਿਰ ਰੇਟ ਫੋਨ ਤੇ ਕਰਨਾ।
ਹਾਂ ਵੀਰੇ, ਫੋਨ ਤੇ ਕਰ ਲਾ।
ਠੀਕ ਆ ਬਾਈ। ਤੇ ਬਾਈ ਇਹ ਕੱਟੀ ਫਿਰ?
ਇੱਕ ਵੀਰੇ ਆ ਕੱਟੀ ਆਪਣੇ ਕੋਲੇ, ਯਾਨੀ ਕਿ ਹੈਗੀ ਆ 3 ਕੁ ਮਹੀਨਿਆਂ ਦੇ ਨੇੜੇ ਹੋਊਗੀ ਹਨਾ।
ਠੀਕ ਆ ਵੀਰੇ, ਤੇ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਹਾਂ, ਇਹ ਵੀ ਵੀਰੇ ਨੀਲੀ ਰਾਵੀ ਦੀ ਆ, ਪਿਓਰ, ਨੱਕ ਨੁੱਕ ਤੇ ਅੱਖਾਂ ਉੱਖਾਂ ਦੇ ਨਿਸ਼ਾਨ ਸਾਰੇ ਹੈਗੇ ਆ।
ਹਾਂ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਵੀਰੇ ਆਪਾਂ 15,000 ਦੀ ਦੇ ਦਾਂਗੇ ਯਾਰ।
15,000 ਦੀ, ਮਾਣ ਤਾਣ ਕੋਈ?
ਹਾਂ, ਦੇ ਕਰ ਦਾਂਗੇ ਵੀਰੇ ਕੋਈ।
ਠੀਕ ਆ ਬਾਈ। ਲੈ ਮਿੱਤਰੋ ਇਹ ਕੱਟੀ ਦਾ,
ਆ ਨੱਕ ਨੁੱਕ ਵਾਲਾ ਨਿਸ਼ਾਨ ਮਾੜਾ ਸਾਫ਼ ਕਰਕੇ ਪੈਰਾਂ ਪੂਰਾਂ ਵਾਲੇ ਵਿਖਾ ਦੀ ਯਾਰ,
ਠੀਕ ਹੈ, ਇਹ ਮਿੱਤਰੋ ਕੱਟੀ ਦਾ ਮੁੱਲ ਹੈਗਾ 15,000 ਰੁਪਏ, 3-4 ਮਹੀਨਿਆਂ ਦੀ ਇਹਦੀ ਏਜ ਆ।
ਵਿਖਾ ਦੀ ਬਾਈ ਮਾੜੇ।
ਬਰੀਕੀ ਬਰੂਕੀ ਕੱਟੀ ਦੀ ਝੋਲੀ ਵਿਖਾ ਦੇ ਪੁੱਤ ਸਾਰੀ।
ਹਾਂ, ਥਾਂ ਤੁਹਾਨੂੰ ਵਿਖਾ ਦੇ ਬਾਈ ਯਾਰ,
ਲੈ ਇਹ ਝੋਲੀ ਝਾਲੀ ਵਿਖਾ ਦੇ ਇਹਦੀ।
ਆ ਵਿਖਾ ਦੇ ਬਾਈ ਨੱਕ ਨੁੱਕ ਦਾ ਨਿਸ਼ਾਨ ਯਾਰ।
ਦੇਖ ਸਕਦੇ ਹੋ ਮਿੱਤਰੋ ਤੁਸੀਂ, ਸਾਰੀ ਕੱਟੀ ਚੰਗੀ ਹੁੰਦਾ। 15,000 ਰੇਟ ਆ, ਤੋਕੜ ਗੱਭਣ ਮੱਝ ਦਾ ਰੇਟ ਫੋਨ ਦੇ ਉੱਤੇ ਆ, ਗੱਲਬਾਤ ਲਈ ਸੰਪਰਕ ਕਰ ਲਿਓ। ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ।